ਪੰਜਾਬੀ ਗਾਇਕ Harman Sidhu ਦੀ ਮੌਤ ਹੋ ਗਈ ਆ। ਦਰਦਨਾਕ ਦੁਖਦਾਈ ਖਬਰ ਸਾਹਮਣੇ ਆ ਰਹੀ ਆ। ਪੰਜਾਬੀ ਗਾਇਕ Harman Sidhu ਦੀ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ ਆ। ਕਿਤੇ ਜਾ ਰਹੇ ਸੀ ਤੇ ਰਸਤੇ ਦੇ ਵਿੱਚ ਉਹਨਾਂ ਦੀ ਗੱਡੀ ਟਰੱਕ ਦੇ ਨਾਲ ਜ਼ਬਰਦਸਤ ਤਰੀਕੇ ਦੇ ਨਾਲ ਟਕਰਾ ਗਈ ਹੈ, ਜਿਸ ਤੋਂ ਬਾਅਦ ਇਸ ਹਾਦਸੇ ਦੇ ਵਿੱਚ ਉਹਨਾਂ ਦੀ ਮੌਤ ਹੋ ਗਈ ਹੈ। ਤੇ ਕਾਫੀ ਮਸ਼ਹੂਰ ਗਾਇਕ ਨੇ Harman Sidhu, ਕਈ ਉਹਨਾਂ ਨੇ ਗਾਣੇ ਗਾਏ ਨੇ ਤੇ ਕਈ ਆਉਣ ਵਾਲੇ ਉਹਨਾਂ ਦੇ ਗਾਣੇ ਵੀ ਜਿਹੜੇ ਬਿਲਕੁਲ ਤਿਆਰ ਸੀ ਹਜੇ, ਤੇ ਮਿਸ ਪੂਜਾ ਦੇ ਨਾਲ ਉਹਨਾਂ ਨੇ ਕਾਫੀ ਸਾਰੇ ਗਾਣੇ ਗਾਏ ਨੇ ਅਤੇ ਦਰਸ਼ਕਾਂ ਨੂੰ ਕਾਫੀ ਪਸੰਦ ਨੇ ਉਹਨਾਂ ਦੇ ਗਾਣੇ, ਕਾਫੀ ਹਿੱਟ ਵੀ ਹੋਏ ਨੇ ਉਹਨਾਂ ਦੇ ਗਾਣੇ। ਤੇ ਸਭ ਤੋਂ ਵੱਧ ਗਾਣੇ ਦੀ ਜੇਕਰ ਗੱਲ ਕਰੀਏ ਤੇ ਮਿਸ ਪੂਜਾ ਦੇ ਨਾਲ ਉਹਨਾਂ ਦੇ ਵੱਲੋਂ ਗਾਏ ਗਏ ਨੇ। ਤੇ ਹੁਣ ਜਿਹੜੀ ਦੁਖਦਾਈ ਖਬਰ ਸਾਹਮਣੇ ਆ ਰਹੀ ਹੈ ਕਿ ਸੜਕ ਹਾਦਸੇ ਦੇ ਵਿੱਚ ਪੰਜਾਬੀ ਗਾਇਕ Harman Sidhu ਦੀ ਮੌਤ ਹੋ ਗਈ ਹੈ, ਤੇ ਇਸ ਬਾਰੇ ਪੂਰੀ ਜਿਹੜੀ ਜਾਣਕਾਰੀ ਵੀ ਲੈ ਲੈਣੀ ਕਿ ਕਿਸ ਤਰੀਕੇ ਦੇ ਨਾਲ ਹਾਦਸਾ ਹੋਇਆ, ਤੇ ਇਹ ਵੀ ਦੱਸਿਆ ਜਾ ਰਿਹਾ ਕਿ ਮਾਨਸਾ ਦੇ ਪਿੰਡ ਖਿਆੜਾ ਦੇ ਵਿੱਚ ਇਹ ਹਾਦਸਾ ਵਾਪਰਦਾ ਹੈ, ਤੇ ਇਸ ਬਾਰੇ ਪੂਰੀ ਜਿਹੜੀ ਜਾਣਕਾਰੀ ਲੈ ਲੈਂਦੇ ਆ। ਨਵਦੀਪ, ਕੀ ਕੋਈ ਜਾਣਕਾਰੀ ਇਸ ਬਾਰੇ ਕਿ ਕਿਸ ਤਰੀਕੇ ਦੇ ਨਾਲ ਇਹ ਹਾਦਸਾ ਜਿਹੜਾ ਵਾਪਰਦਾ?
ਉਹਨਾਂ ਦੱਸਣਾ ਚਾਹਾਂਗਾ ਕਿ ਸੰਗੀਤ ਜਗਤ ਲਈ ਕਾਫੀ ਦੁਖਦਾਇਕ ਖਬਰ ਹੈ, ਕਿਉਂਕਿ ਮਾਨਸਾ ਜ਼ਿਲ੍ਹੇ ਦੇ ਜੰਮਪਲ Harman Sidhu, ਜੋ ਕਿ ਖਿਆਲਾ ਪਿੰਡ ਵਿੱਚ ਰਹਿੰਦੇ ਸੀ, ਔਰ ਉਹਨਾਂ ਦੀ ਸੜਕ ਹਾਦਸੇ ਵਿੱਚ ਖਿਆਲਾ ਜਿਹੜਾ ਮਾਨਸਾ ਪਟਿਆਲਾ ਰੋਡ ਉੱਪਰ ਖਿਆਲੇ ਦੇ ਨਜ਼ਦੀਕ ਹੀ ਹੈ ਜਿਹੜਾ ਇਹ ਟਰੱਕ ਨਾਲ ਜਿਹੜੇ ਉਹਨਾਂ ਦੀ ਟਕਰਾਉਣ ਨਾਲ ਮੌਤ ਹੋਈ ਹੈ। ਉਹਨਾਂ ਦੀ ਗੱਡੀ ਟਰੱਕ ਨਾਲ ਟਕਰਾਈ ਹੈ ਤੇ ਮੌਕੇ ਤੇ ਹੀ ਉਹਨਾਂ ਦੀ ਮੌਤ ਹੋਈ ਹੈ। ਸੈਂਤੀ ਸਾਲਾ Harman Sidhu ਨੇ ਜਿਹੜੇ ਗਾਣੇ ਹੈ ਕਾਫੀ ਮਕਬੂਲੀਅਤ ਪਾਈ ਹੈ ਉਹਨੇ ਸਰੋਤਿਆਂ ਵਿੱਚ। ਕਾਫੀ Harman Sidhu ਹਰਮਨ ਪਿਆਰੇ ਸੀਗੇ, ਕਿਉਂਕਿ ਇਹਨਾਂ ਦਾ ਮਿਸ ਪੂਜਾ ਨਾਲ ਇੱਕ ਐਲਬਮ ਆਈ ਸੀ ਪੇਪਰ ਜਾਂ ਪਿਆਰ, ਕਾਫੀ ਮਕਬੂਲ ਹੋਈ ਸੀ। ਉਸ ਤੋਂ ਬਾਅਦ Harman Sidhu ਦੇ ਕਾਫੀ ਗਾਣੇ ਆਏ ਆ ਮਿਸ ਪੂਜਾ ਨਾਲ, ਤੇ ਹੁਣ Harman Sidhu ਦੇ ਦੋ ਗਾਣੇ ਜਿਹੜੇ ਤਿਆਰ ਸੀ, ਪਰ ਹੋਣੀ ਨੂੰ ਕੁਝ ਹੋਰ ਮਨਜ਼ੂਰ ਸੀ, ਕਿਉਂਕਿ Harman Sidhu ਜਿੱਥੇ ਆਪਣੇ ਦੋਨੋਂ ਗਾਣਿਆਂ ਨੂੰ ਲੈ ਕੇ ਜ਼ਰੂਰ ਕਾਫੀ ਉਤਸ਼ਾਹਿਤ ਦਿਖਾਈ ਦੇ ਰਿਹਾ ਸੀ, ਕਿਉਂਕਿ ਉਹ ਆਪਣੀ ਸੰਗੀਤ ਜਗਤ ਵਿੱਚ ਦੂਸਰੀ ਜਿਹੜੀ ਪਾਰੀ ਦੁਬਾਰਾ ਸ਼ੁਰੂ ਕਰਨ ਲੱਗਿਆ ਸੀ, ਪਰ ਹੋਣੀ ਨੂੰ ਕੁਝ ਹੋਰ ਮਨਜ਼ੂਰ ਸੀ। ਹੁਣ ਜਿਹੜਾ ਦੇਰ ਰਾਤ ਹਰਮਨ ਮਾਨਸਾ ਤੋਂ ਆਪਣੇ ਪਿੰਡ ਖਿਆਲਾ ਨੂੰ ਜਾ ਰਿਹਾ ਸੀ, ਜਦੋਂ ਇਹ ਰਸਤੇ ਵਿੱਚ ਜਿਹੜਾ Accident ਹੋਇਆ, ਟਰੱਕ ਨਾਲ ਉਹਨਾਂ ਦੀ ਗੱਡੀ ਟਕਰਾਈ ਹੈ ਤੇ ਮੌਕੇ ਤੇ ਹੀ ਹਰਮਨ ਦੀ ਮੌਤ ਹੋਈ ਹੈ। ਦੱਸ ਦਈਏ ਕਿ ਹਰਮਨ ਦੇ ਪਿਤਾ ਵੀ ਡੇਢ ਸਾਲ ਪਹਿਲਾਂ ਉਹਨਾਂ ਦੀ ਮੌਤ ਹੋਈ ਹੈ। ਹੁਣ ਹਰਮਨ ਨੇ ਆਪਣੇ ਪਿੱਛੇ ਆਪਣੀ ਵਿਧਵਾ ਪਤਨੀ, ਮਾਤਾ ਅਤੇ ਇੱਕ ਬੇਟੀ ਨੂੰ ਜ਼ਰੂਰ ਛੱਡ ਗਿਆ ਜੀ।
ਜੀ ਹੂੰ ਤੇ ਮਾਨਸਾ ਦੇ ਪਿੰਡ ਖਿਆੜਾ ਵੱਲ ਨੂੰ ਜਾ ਰਹੇ ਸੀਗੇ ਹਰਮਨ?
ਹਾਂਜੀ, ਕਿਉਂਕਿ Harman Sidhu Mansa ਜ਼ਿਲ੍ਹੇ ਦੇ ਜੰਮਪਲ ਨੇ, ਖਿਆਲਾ ਵਿੱਚ ਹੀ ਉਹਨਾਂ ਦੀ ਰਿਹਾਇਸ਼ ਸੀਗੀ, ਤਾਂ ਮਾਨਸਾ ਸ਼ਹਿਰ ਵਿੱਚ ਕੋਈ ਕੰਮ ਕਰਨ ਕੰਮਕਾਰ ਲਈ ਆਏ ਸੀ ਔਰ ਦੇਰ ਰਾਤ ਹੈ ਜਿਹੜਾ ਉਹ ਆਪਣੇ ਪਿੰਡ ਨੂੰ ਜਾ ਰਹੇ ਸੀ ਜਦੋਂ ਇਹ ਹਾਦਸਾ ਵਾਪਰਿਆ।
ਜੀ।
ਹੁਣ ਪੁਲਿਸ ਇਸ ਦੀ ਜਾਂਚ ਕਰ ਰਹੀ ਹੈ ਕਿ ਇਸ Accident ਵਿੱਚ ਕਿਹਨਾਂ ਦਾ ਜਿਹੜਾ ਅਸਲ ਜ਼ਿੰਮੇਵਾਰੀ ਬਣਦੀ ਹੈ, ਵੀ ਕਿ ਕਿ- ਕਿਸ ਦਾ ਕਸੂਰ ਸੀ, ਕੀ ਕੀ ਕਾਰਨ ਇਹ ਹੈ ਜਿਹੜਾ ਇਹ Accident ਹੋਇਆ ਜੀ।
ਨਵਦੀਪ, ਹਰਮਨ ਕਿੰਨੇ ਭੈਣ ਭਰਾ ਸੀ?
ਹਰਮਨ ਆਪਣੇ ਮਾਪੇ ਦਾ ਇਕਲੌਤਾ ਬੇਟਾ ਸੀਗਾ ਔਰ ਹੁਣ ਮਾਤਾ, ਵਿਧਵਾ ਪਤਨੀ ਅਤੇ ਬੇਟੀ ਹੈ ਜਿਹੜੀ ਉਹਨੂੰ ਆਪਣੀ ਨੂੰ ਪਿੱਛੇ ਛੱਡ ਗਿਆ ਔਰ ਉਹਨਾਂ ਦੇ ਪਿਤਾ ਜਿਹੜੇ ਡੇਢ ਸਾਲ ਪਹਿਲਾਂ ਉਹਨਾਂ ਦੀ ਵੀ ਮੌਤ ਹੋਈ ਹੈ। ਔਰ ਹਰਮਨ ਉਹਨਾਂ ਜਿਹੜੇ ਸੰਗੀਤ ਜਗਤ ਵਿੱਚ ਦੁਬਾਰਾ ਜਿਹੜੀ ਆਪਣੀ ਦੋ ਐਲਬ ਆਪਣੇ ਦੋ ਗੀਤ ਗੀਤ ਹੈ ਜਿਹੜੇ ਤਿਆਰ ਕੀਤੇ ਸੀ ਔਰ ਦੁਬਾਰਾ ਇਹ ਸੰਗੀਤ ਵਿੱਚ ਆਪਣੀ ਦੁਬਾਰਾ ਪਾਰੀ ਸ਼ੁਰੂ ਕਰਨ ਲੱਗਿਆ ਸੀ, ਕਿਉਂਕਿ ਕਾਫੀ ਅਰਸਾ ਵਿੱਚ ਵਿੱਚ ਜਿਹੜਾ Harman Sidhu ਦੇ ਕੋਈ ਗਾਣੇ ਨਹੀਂ ਆਏ ਸੀ, ਪਰ ਹੁਣ ਦੁਬਾਰਾ ਉਹ ਸੰਗੀਤ ਜਗਤ ਵਿੱਚ ਦੁਬਾਰਾ ਆਪਣੀ ਦੂਸਰੀ ਪਾਰੀ ਸ਼ੁਰੂ ਕਰ ਰਿਹਾ ਸੀ। ਇਸ ਲਈ ਕਾਫੀ ਉਤਸ਼ਾਹ ਸੀ, ਗਾਣੇ ਉਹਨਾਂ ਦੇ ਸ਼ੂਟ ਹੋ ਚੁੱਕੇ ਸੀਗੇ, ਰਿਕਾਰਡ ਹੋ ਚੁੱਕੇ ਸੀ, ਜਲਦੀ ਹੀ ਰਿਲੀਜ਼ ਕਰਨੇ ਸੀ, ਪਰ ਹੋਣੀ ਨੂੰ ਕੁਝ ਹੋਰ ਮਨਜ਼ੂਰ ਹੁੰਦਾ, ਇਸੇ ਕਰਕੇ ਜਿਹੜਾ ਰਾਤ ਦੇਰ ਰਾਤ ਹੈ ਜਿਹੜਾ Harman Sidhu ਦਾ Accident 'ਚ ਮੌਤ ਹੋਈ ਹੈ। ਜੀ।
ਧੰਨਵਾਦ ਤਮਾਮ ਜਾਣਕਾਰੀ ਲਈ। ਇਸੇ ਮੇਰੇ ਸਹਿਯੋਗੀ ਮਾਨਸਾ ਤੋਂ ਨਵਦੀਪ ਜਿਹਨਾਂ ਨੇ ਦੱਸਿਆ ਕਿ ਮਾਨਸਾ ਤੋਂ ਆਪਣੇ ਪਿੰਡੇ ਖਿਆੜਾ ਜਾ ਰਹੇ ਸੀ, ਜਦੋਂ ਰਸਤੇ ਦੇ ਵਿੱਚ ਉਹਨਾਂ ਦੇ ਨਾਲ ਹਾਦਸਾ ਵਾਪਰ ਗਿਆ, ਉਹਨਾਂ ਦੀ ਗੱਡੀ ਟਰੱਕ ਦੇ ਨਾਲ ਟਕਰਾਈ ਆ। ਇਸ ਜ਼ਬਰਦਸਤ ਹਾਦਸੇ ਦੇ ਵਿੱਚ Harman Sidhu ਦੀ ਮੌਤ ਹੋ ਗਈ ਆ। ਕਈ ਸਾਰੇ ਉਹਨਾਂ ਨੇ ਗਾਣੇ ਗਾਏ ਨੇ, ਮਿਸ ਪੂਜਾ ਦੇ ਨਾਲ ਉਹਨਾਂ ਦੇ ਕਾਫੀ ਗਾਣੇ ਮਸ਼ਹੂਰ ਹੋਏ ਸੀ ਤੇ ਹੁਣ ਆਉਣ ਵਾਲੇ ਵੀ ਗਾਣੇ ਜਿਹੜੇ ਉਹਨਾਂ ਦੇ ਸੀਗੇ ਉਹ ਤਿਆਰ ਸੀਗੇ, ਪੂਰੀ ਤਰ੍ਹਾਂ ਤਿਆਰ ਸੀਗੇ ਤੇ ਹੁਣ ਹੋਣੀ ਨੂੰ ਕੁਝ ਹੋਰ ਹੀ ਮਨਜ਼ੂਰ ਸੀਗਾ ਤੇ ਸਿਨੇਮਾ ਜਗਤ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ ਹੈ ਤੇ ਇੱਕ ਦੁਖਦਾਈ ਖਬਰ ਜਿਹੜੀ ਆ ਉਹ ਸਾਹਮਣੇ ਆਈ ਕਿ ਪੰਜਾਬੀ ਗਾਇਕ Harman Sidhu ਦੀ ਮੌਤ ਹੋ ਗਈ ਇੱਕ ਦਰਦਨਾਕ ਹਾਦਸੇ ਦੇ ਵਿੱਚ ਤੇ ਇਕਲੌਤੇ ਪੁੱਤਰ ਸੀ ਆਪਣੇ ਪਰਿਵਾਰ ਦੇ ਵਿੱਚ ਤੇ ਉਹਨਾਂ ਦਾ ਵਿਆਹ ਹੋਇਆ ਪਿਆ ਸੀ ਤੇ ਬੱਚੇ ਵੀ ਸੀ ਉਹਨਾਂ ਦੇ। ਤੇ ਹੁਣ ਜਦੋਂ ਕਿ ਉਹਨਾਂ ਦੀ ਜ਼ਿੰਦਗੀ ਜਿਹੜੀ ਆ ਫਿਰ ਨਵੇਂ ਗਾਣਿਆਂ ਨੂੰ ਲੈ ਕੇ ਉਹਨਾਂ ਨੇ ਸ਼ੁਰੂ ਕਰਨਾ ਸੀਗਾ ਤੇ ਹੁਣ ਉਹਨਾਂ ਦੀ ਇਹ ਮੌਤ ਹੋ ਗਈ ਆ ਹਾਦਸੇ ਦੇ ਵਿੱਚ। ਮਾਨਸਾ ਤੋਂ ਖਿਆੜਾ ਜਾ ਰਹੇ ਸੀ ਜਦੋਂ ਦਰਦਨਾਕ ਹਾਦਸਾ ਉਹਨਾਂ ਦੇ ਨਾਲ ਵਾਪਰਦਾ, Accident ਹੋ ਜਾਂਦਾ ਤੇ ਗੱਡੀ ਜਿਹੜੀ ਉਹਨਾਂ ਦੀ ਉਹ ਟਰੱਕ ਨਾਲ ਟਕਰਾਈ ਹੈ, ਜਿਸ ਕਾਰਨ ਉਹਨਾਂ ਦੀ ਮੌਤ ਹੋ ਗਈ।